ਮੈਨੂੰ ਪੰਜ ਸੌ ਕਰੋੜ ਵਾਲਾ ਮੁੰਡਾ ਹੀ ਚਾਹੀਦਾ। ਮੈਂ ਤੁਹਾਡਾ ਪੱਖ ਸੁਣਨਾ ਚਾਹੁੰਦਾ ਕਿ ਉਹ।
ਜਿੱਦਾਂ ਤੁਸੀਂ ਕੁਐਸਚਨ ਕਰ ਰਹੇ ਹੋ ਹਨਾ, ਇੱਦਾਂ ਹੀ ਅਗਲੇ ਨੇ ਕੁਐਸਚਨ ਕੀਤਾ। ਫਲੋ ਫਲੋ 'ਚ ਈਵਨ ਕਿਆ ਉਹਨਾਂ ਦੇ ਪੱਖ ਤੋਂ ਗਿਆ ਸੀ, ਤੁਸੀਂ ਵੇਖ ਵੀ ਸਕਦੇ ਹੋ ਹਨਾ। ਤੇ ਉਹ ਫਲੋ ਫਲੋ ਜਿੱਦਾਂ ਦਾ ਮੇਰਾ ਸੁਭਾਅ ਹੈ, ਥੋੜ੍ਹਾ ਮੇਰਾ ਨੇਚਰ ਹੈਗਾ, ਮੈਂ ਬੋਲ ਦਿੰਦੀ ਹਾਂ ਹਨਾ, ਬਿਨਾਂ ਜ਼ਿਆਦਾ ਨਹੀਂ ਜ਼ੋਰ ਲਾਉਂਦੀ। ਤੇ ਉਹ ਫਲੋ ਫਲੋ 'ਚ ਮੈਂ ਵੀ ਨਾਲ ਕਹਿ ਤਾ ਕਿ ਚਲੋ ਮੈਨੂੰ ਵੀ ਸ਼ਾਇਦ ਉਸ ਤੋਂ ਜ਼ਿਆਦਾ ਵਾਲਾ ਹਨਾ, ਪਰ ਇੱਦਾਂ ਦੀ ਕੋਈ ਇੰਟੈਂਸ਼ਨ ਨਹੀਂ ਹੈਗੀ। ਜੋ ਜੋ ਬਾਅਦ 'ਚੋਂ ਹੋਇਆ ਹਨਾ, ਮੈਨੂੰ ਮੈਨੂੰ ਸੱਚੀ ਉਹ ਚੀਜ਼ ਬੜੀ ਫੀਲ ਹੋਈ, ਮੈਨੂੰ ਬੈਡ ਲੱਗਾ ਕਿ ਮੈਂ ਜਿੰਨਾ ਖੁਸ਼ ਕਰ ਸਕਾਂ ਸਭ ਨੂੰ ਮੈਂ ਕਰਾਂ, ਮੈਂ ਮੈਂ ਕਿਸੇ ਨੂੰ ਉਦਾਸ ਨਹੀਂ ਵੇਖ ਸਕਦੀ। ਤੇ ਜਦੋਂ ਕੋਈ ਮੇਰੇ ਕਰਕੇ ਹਰਟ ਹੁੰਦਾ, ਮੈਨੂੰ ਬਹੁਤ ਫੀਲ ਹੁੰਦੀ ਉਹ ਚੀਜ਼। ਤੇ ਮੈਨੂੰ ਲਿਟਰਲੀ ਮੈਨੂੰ ਮੇਰਾ ਕੋਈ ਨਹੀਂ, it's okay, ਕੋਈ ਨਾ, ਆਪਾਂ ਆਰਟਿਸਟ ਹਾਂ, ਅੱਜ ਤੁਸੀਂ ਟਰੋਲ ਕਰਨਾ, ਕੱਲ੍ਹ ਨੂੰ ਵੀ ਕਰੋਗੇ, ਸ਼ਾਇਦ ਤੁਹਾਨੂੰ ਚੀਜ਼ਾਂ ਵਧੀਆ ਵੀ ਲੱਗਣਗੀਆਂ, ਮਾੜੀਆਂ ਵੀ ਲੱਗਣਗੀਆਂ ਹਨਾ। ਤੁਹਾਡਾ ਪੱਖ ਹੈ, ਤੁਸੀਂ ਕੁਛ ਵੀ ਕਹਿ ਸਕਦੇ ਹੋ, ਪਰ ਮੈਂ ਸੱਚੀ ਕਿਸੇ ਨੂੰ ਹਰਟ ਕਰਨ ਦੀ ਇੰਟੈਂਸ਼ਨ ਨਾਲ ਨਹੀਂ ਸੀ ਉਹ ਚੀਜ਼ ਬੋਲੀ। ਮੈਂ ਨਹੀਂ ਸੀ ਚਾਹੁੰਦੀ ਕੋਈ ਮੇਰੇ ਕਰਕੇ ਕਿਸੇ ਨੂੰ ਵੀ ਪਿੰਚ ਹੋਵੇ ਉਹ ਚੀਜ਼ ਹੈ ਨਾ। ਉਹ ਜਸਟ ਇੱਕ ਫਲੋ ਸੀ। ਹੁਣ ਉਹ ਫਲੋ ਇੱਦਾਂ ਹੋ ਗਿਆ ਪੰਜ ਸੌ ਕਰੋੜ, ਮਤਲਬ ਮੈਨੂੰ ਸੌਰੀ ਮੈਨੂੰ ਹਾਸਾ ਇੱਥੇ ਤਾਂ ਆ ਰਿਹਾ। ਮੈਂ ਨਾ ਸਾਡੇ ਪੇਰੈਂਟਸ ਨੇ ਪੰਜ ਸੌ ਕਰੋੜ ਵੇਖਿਆ, ਨਾ ਮੈਂ ਕਦੇ ਹਜੇ ਤੱਕ ਵੇਖਿਆ, ਮੈਨੂੰ ਨਹੀਂ ਪਤਾ। ਬਾਕੀ ਵਾਹਿਗੁਰੂ ਦੇ ਹੱਥ ਆ ਹਨਾ, ਉਹਨੇ ਕਦੋਂ ਚੀਜ਼ਾਂ ਫੜ ਲੈਣੀਆਂ, ਕਰ ਲੈਣਾ, ਉਹ ਸਭ ਉਹਨਾਂ ਦੇ ਹੱਥ ਆ। ਠੀਕ ਆ, ਇੱਕ ਸੁਪਨੇ ਸੀਗੇ ਹਨਾ, ਮੈਂ ਕਿਸੇ 'ਤੇ ਥੋਪ ਨਹੀਂ ਰਹੀ ਕਿ ਤੁਸੀਂ ਹਾਂ ਮੈਂ ਪੰਜ ਸੌ ਵਾਲੇ ਕਰੋੜ ਵਾਲੇ ਮੁੰਡੇ ਨਾਲ ਹੀ ਮੈਂ ਵਿਆਹ ਕਰਾਵਾਂਗੀ ਹਨਾ, ਮੈਂ ਨਹੀਂ ਥੋਪ ਰਹੀ। ਮੈਂ ਸ਼ਾਇਦ ਇੰਨੀ ਇੰਨੀ ਮਿਹਨਤ ਕਰਾਂ ਜਾਂ ਤੁਸੀਂ ਮੈਨੂੰ, ਮੇਰੀ ਆਡੀਅੰਸ ਮੈਨੂੰ ਇੰਨਾ ਪਿਆਰ ਕਰੇ, ਮੈਨੂੰ ਉੱਥੋਂ ਤੱਕ ਲੈ ਜਾਵੇ, ਉਹ ਚੀਜ਼ਾਂ ਵੱਖ ਨੇ, ਪਰ ਕਿਸੇ ਨੂੰ ਇੰਟੈਂਸ਼ਨ ਨਹੀਂ ਸੀ ਮੇਰੀ ਹਰਟ ਕਰਨ ਦੀ।